ਗੁਰੂ ਪਿਆਰੀ ਸਾਧ ਸੰਗਤ ਜੀ, ਵਿਸਾਖੀ ਵਾਲਾ ਦਿਨ ਖਾਲਸੇ ਦਾ ਸਾਜਨਾ ਦਿਵਸ। ਸ੍ਰੀ guru gobind singh ji Khalsa ਪੰਥ ਨੂੰ ਇੱਕ ਅਜਿਹੇ ਮਜ਼ਬੂਤ ਸੰਗਠਨ ਦਾ ਰੂਪ ਦੇਣਾ ਚਾਹੁੰਦੇ ਸਨ, ਜਿਸ ਦਾ ਉੱਚਾ ਮਨੋਬਲ ਹੋਵੇ ਤੇ ਆਪਾ ਵਾਰਨ ਦੀ ਤੀਬਰ ਭਾਵਨਾ ਹੋਵੇ। ਸਿਰਜਣਾ ਦਾ ਇਹ ਮਹਾਨ ਕਾਰਜ ਸੰਨ 1699 ਈਸਵੀ ਦੀ ਵਿਸਾਖੀ ਦੇ ਅਵਸਰ ਤੇ ਸੰਪੰਨ ਹੋਇਆ। ਉਸ ਦਿਨ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਦਾ ਭਾਰੀ ਇਕੱਠ ਹੋਇਆ। ਦੂਰ ਦੂਰ ਤੋਂ ਸਿੱਖ ਗੁਰੂ ਜੀ ਦੇ ਦਰਸ਼ਨਾਂ ਲਈ ਆਏ ਹੋਏ ਸਨ। ਗੁਰੂ ਜੀ ਦਾ ਲੰਗਰ ਅਤੁੱਟ ਜਾਰੀ ਸੀ। ਚਾਰੇ ਪਾਸੇ ਸ਼ਰਧਾ, ਉਤਸ਼ਾਹ, ਹੁਲਾਸ ਦਾ ਵਾਤਾਵਰਨ ਬਣਿਆ ਹੋਇਆ ਸੀ। ਕੇਸਗੜ੍ਹ ਸਾਹਿਬ ਵਿਖੇ ਸਵੇਰ ਦਾ ਦੀਵਾਨ ਸਜਿਆ ਹੋਇਆ ਸੀ। ਦੀਵਾਨ ਅਸਥਾਨ ਦੇ ਕੋਲ ਹੀ ਇੱਕ ਵੱਡਾ ਸਾਰਾ ਤੰਬੂ ਲੱਗਾ ਹੋਇਆ ਸੀ। ਤੰਬੂ ਦੇ ਬੂਹੇ ਅੱਗੇ ਪਰਦਾ ਲਟਕ ਰਿਹਾ ਸੀ। ਸੰਗਤਾਂ ਦੀਆਂ ਨਜ਼ਰਾਂ ਵਾਰ-ਵਾਰ ਤੰਬੂ ਵੱਲ ਜਾਂਦੀਆਂ, ਪਰ ਕੋਈ ਨਹੀਂ ਸੀ ਜਾਣਦਾ ਕਿ ਉਸ ਦੇ ਅੰਦਰ ਕੀ ਹੈ। ਦੀਵਾਨ ਵਿੱਚ ਬਾਣੀ ਦਾ ਕੀਰਤਨ ਹੋ ਰਿਹਾ ਸੀ। ਰਾਗੀ ਰਸ ਭਿੰਨੀ ਆਵਾਜ਼ ਵਿੱਚ ਸ਼ਬਦ ਗਾ ਰਹੇ ਸਨ। ਸੰਗਤਾਂ ਸ਼ਰਧਾ ਨਾਲ ਸੁਣਦੀਆਂ ਤੇ ਸਰੂਰ ਵਿੱਚ ਝੂਮ ਰਹੀਆਂ ਸਨ। ਕੀਰਤਨ ਦਾ ਭੋਗ ਪਿਆ। ਰਾਗੀ ਆਪਣੇ ਸਾਜ਼ ਸਮੇਟਣ ਲੱਗੇ। ਅਚਾਨਕ ਦਸ਼ਮੇਸ਼ ਗੁਰੂ ਜੀ ਆਪਣੇ ਆਸਣ ਤੋਂ ਉੱਠੇ। ਇੱਕ ਭਰਪੂਰ ਭਰਪੂਰ ਪੜਚੋਲਵੀਂ ਨਜ਼ਰ ਆਪ ਨੇ ਸੰਗਤਾਂ ਤੇ ਮਾਰੀ, ਜਿਵੇਂ ਕੋਈ ਪਰਖ ਕਰਦੇ ਹੋਣ। ਉਸ ਵੇਲੇ ਆਪ ਜੀ ਦੇ ਚਿਹਰੇ ਦੀ ਛਵ ਵੇਖਣ ਵਾਲੀ ਸੀ। ਮਸਤਕ ਤੇ ਨੂਰ, ਅੱਖਾਂ ਵਿੱਚ ਜੋਸ਼ ਦੀ ਚਮਕ ਤੇ ਬੁੱਲ੍ਹ ਕਿਸੇ ਦ੍ਰਿੜ ਇਰਾਦੇ ਵਿੱਚ ਘੁੱਟੇ ਹੋਏ ਸਨ। ਅਜਿਹੀ ਅਨੋਖੀ, ਅਜਿਹੀ ਬਾਕੀ ਛਵ ਸਿੱਖਾਂ ਦੇ ਅੱਗੇ ਕਦੀ ਨਹੀਂ ਸੀ ਤੱਕੀ। ਸਭ ਹੈਰਾਨ ਸਨ। ਕੋਈ ਨਵੀਂ ਗੱਲ ਵਾਪਰਨ ਵਾਲੀ ਹੈ, ਕਈ ਇੰਜ ਸੋਚ ਰਹੇ ਸਨ।